ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤਾ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੇ ਖੇਤਾ। ਸੋ ਪਿਆਰੀ ਸਾਧ ਸੰਗਤ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੰਭ ਵਿੱਚ ਹੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ। ਸੋ ਅੱਜ ਚਾਲੀ ਮੁਕਤਿਆਂ ਦੀ ਗੱਲ ਹੋਣੀ ਹੈ, ਜਿਨ੍ਹਾਂ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪਿਆਰੀ ਸਾਧ ਸੰਗਤ, ਜਿਸ ਵੇਲੇ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਦੀ ਫੌਜ ਨਾਲ ਰਲ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ, ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ ਤੇ ਕਾਫੀ ਦਿਨ ਉਹ ਘੇਰਾ ਪਿਆ ਰਿਹਾ ਤੇ ਉਹ ਘੇਰੇ ਪੈਣ ਦੇ ਕਾਰਨ ਜੋ ਅੰਦਰ ਰਸਤਾਂ ਬਸਾਂ ਬਾਹਰੋਂ ਤਾਂ ਜਾਂਦੀਆਂ ਨਹੀਂ ਸੀਆਂ, ਕਿਉਂ ਘੇਰਾ ਪਿਆ ਹੋਇਆ ਸੀ, ਤੇ ਅੰਦਰ ਦਾ ਰਾਸ਼ਨ ਪਾਣੀ ਜਿੰਨਾ ਸੀ ਉਹ ਭਾਈ ਸਮਾਪਤੀ ਵੱਲ ਹੋ ਗਿਆ। ਤੇ ਹੁਣ ਭੁੱਖੇ ਭਾਣੇ ਕਿੱਦਾਂ ਸਿੰਘ ਰਹਿਣ? ਮਹਾਰਾਜ ਨੇ ਵਾਰ-ਵਾਰ ਕਹਿੰਦੇ ਸੀਗੇ ਸਿੰਘ, ਭਈ ਮਹਾਰਾਜ ਭੁੱਖੇ ਭਾਣੇ ਕੀ ਕਰੀਏ, ਔਖਾ ਹੈ। ਗੁਰੂ ਸਾਹਿਬ ਕਹਿੰਦੇ ਤਸੱਲੀ ਰੱਖੋ, ਤਸੱਲੀ ਰੱਖੋ, ਸਮਾਂ ਆਏਗਾ ਤੇ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਦਾਤਾਂ ਪ੍ਰਾਪਤ ਹੋਣਗੀਆਂ, ਰਾਜ ਭਾਗ ਪ੍ਰਾਪਤ ਹੋ ਜਾਣੇ ਆ ਤੁਹਾਨੂੰ, ਆਹ ਸਮਾਂ ਥੋੜ੍ਹਾ ਕੱਢ ਲਓ।
ਤੇ ਹੁਣ ਭੁੱਖ ਤੋਂ ਇੰਨੀ ਭੁੱਖ ਨਾ ਝੱਲਦੇ ਹੋਏ ਨਾ ਪਿਆਰੀ ਸਾਧ ਸੰਗਤ ਜੀ, ਸਿੰਘਾਂ ਨੇ ਫੈਸਲਾ ਕਰ ਲਿਆ ਭਈ ਸਾਤੋਂ ਭੁੱਖਿਆ ਨਹੀਂ ਰਹਿ ਰਹਿ ਹੁੰਦਾ। ਤੇ ਮਹਾਰਾਜ ਦੇ ਕੋਲ ਬੇਨਤੀ ਕਰਨ ਗਏ, ਮਹਾਰਾਜ ਜੀ ਸਾਡੀ ਦੋਏ ਕਰ ਜੋੜ ਬੇਨਤੀ ਹੈ ਭਈ ਭੁੱਖੇ ਨਹੀਂ ਰਿਹਾ ਜਾਂਦਾ, ਅਸੀਂ ਹੁਣ ਇੱਥੋਂ ਚੱਲੇ ਹਾਂ, ਅਸੀਂ ਨਹੀਂ ਹੁਣ ਰਹਿ ਸਕਦੇ ਇੱਥੇ, ਬਹੁਤ ਮੁਸ਼ਕਲ ਹੈ, ਭੁੱਖ ਵਿੱਚ ਭੁੱਖਾ ਨਹੀਂ ਰਹਿ ਹੁੰਦਾ ਮਹਾਰਾਜ। ਕਬੀਰ ਸਾਹਿਬ ਕੀ ਕਹਿੰਦੇ ਸੀ ਨਾ ਬਾਣੀ ਵਿੱਚ, ਕਹਿੰਦੇ ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੇ। ਕਹਿੰਦੇ ਮੈਂ ਭੁੱਖਾ ਤੇਰੀ ਭਗਤੀ ਨਹੀਂ ਕਰ ਸਕਦਾ ਭਾਈ, ਮੈਨੂੰ ਤੇ ਖਾਣਾ ਵੀ ਚਾਹੀਦਾ ਹੈ, ਉੱਪਰ ਬਿਸਤਰਾ ਵੀ ਤਲਾਈ ਵੀ ਚਾਹੀਦੀ ਹੈ, ਘਰ ਦੀ ਘਰ ਵਾਲੀ ਵੀ ਸੁੰਦਰ ਚਾਹੀਦੀ ਹੈ, ਗਹਿਣੀ ਕੰਮ ਆਗਿਆਕਾਰੀ ਹੋਵੇ ਉਹ ਚਾਹੀਦੀ ਹੈ, ਗਾਂ ਭੈਂਸ ਵੀ ਮੰਗ ਲਈ ਹੈ, ਸਾਰਾ ਕੁਛ ਮੰਗ ਲਿਆ ਧੰਨਾ ਜੀ ਨੇ ਵੀ, ਸਭ ਕੁਛ ਮੰਗ ਲਿਆ ਭਗਤਾਂ ਨੇ। ਕਹਿੰਦੇ ਭੂਖੇ ਭਗਤ ਨਾ ਕੀਜੇ। ਇਸੇ ਤਰੀਕੇ ਸਿੰਘਾਂ ਦੀ ਹਾਲਤ ਹੋ ਗਈ, ਅੰਦਰ ਕੈਦ ਜ਼ਿਲ੍ਹੇ ਦੇ ਵਿੱਚ ਬਾਹਰ ਨਹੀਂ ਜਾਂਦੇ ਤੇ ਮਹਾਰਾਜ ਨੂੰ ਕਹਿੰਦੇ ਭਈ ਅਸੀਂ ਹੁਣ ਇੱਥੇ ਆਪ ਨਹੀਂ ਰੁਕ ਸਕਦੇ, ਭੁੱਖ ਭਾਣੇ ਨਹੀਂ ਰਿਹਾ ਜਾਂਦਾ ਮਹਾਰਾਜ, ਛੱਡੋ ਕਿਲ੍ਹਾ ਚਲੀਏ। ਉਹ ਕਹਿੰਦੇ ਨਹੀਂ ਭਾਈ ਥੋੜ੍ਹਾ ਸਮਾਂ ਰੁਕ ਜਾਓ। ਬਹੁਤ ਮਹਾਰਾਜ ਨੇ ਕਿਹਾ, ਬਹੁਤ ਹੀ ਉਹਨਾਂ ਨੂੰ ਸਮਝਾਇਆ, ਪਰ ਉਹ ਸਮਝੇ ਨਹੀਂ ਪਿਆਰੀ ਸਾਧ ਸੰਗਤ। ਗੁਰੂ ਮਹਾਰਾਜ ਕਹਿੰਦੇ ਫਿਰ ਇੱਦਾਂ ਕਰੋ ਭਾਈ, ਜੇ ਤੁਸੀਂ ਜਾਣਾ ਹੀ ਹੈ ਨਾ ਤੇ ਠੀਕ ਹੈ ਭਾਈ ਜਾਓ, ਫਿਰ ਇੱਕ ਕੰਮ ਕਰ ਜਾਓ ਭਾਈ, ਮੈਨੂੰ ਲਿਖ ਕੇ ਦੇ ਜਾਓ ਕਿ ਮੈਂ ਤੁਹਾਡਾ ਗੁਰੂ ਨਹੀਂ, ਤੁਸੀਂ ਮੇਰੇ ਸਿੱਖ ਨਹੀਂ। ਇਹ ਬਦਾਵਾ ਮੈਨੂੰ ਲਿਖ ਕੇ ਦੇ ਦਿਓ, ਜਿਨ੍ਹਾਂ ਜਿਨ੍ਹਾਂ ਨੇ ਕਰ ਜਾਣਾ ਹੈ ਉਹ ਇਸ ਬਦਾਵੇ 'ਤੇ ਸਾਈਨ ਕਰਕੇ ਜਾਇਓ, ਆਪਣਾ ਆਪਣਾ ਨਾਮ ਲਿਖ ਕੇ ਜਾਇਓ। ਇਸ ਤਰ੍ਹਾਂ ਕਰਕੇ ਚਾਲੀ ਸਿੰਘਾਂ ਨੇ ਪਿਆਰੀ ਸਾਧ ਸੰਗਤ ਜੀ ਆਪਣੇ ਨਾਮ ਸਾਹਿਤ ਸਾਈਨ ਕਰਕੇ ਬਦਾਵਾ ਲਿਖ ਕੇ ਮਹਾਰਾਜ ਜੀ ਨੂੰ ਦੇ ਦਿੱਤਾ। ਬਦਾਵਾ ਲਿਖ ਕੇ ਦਿੱਤਾ ਤੇ ਚਲ ਗਏ ਘਰਾਂ ਨੂੰ। ਜਿਸਲੇ ਘਰਾਂ 'ਚ ਪਹੁੰਚੇ ਨੇ, ਤੇ ਜਿਹਨੂੰ ਅੱਜ ਅਸੀਂ ਮੁਕਤਸਰ ਸਾਹਿਬ ਕਹਿੰਦੇ ਹਾਂ, ਉੱਥੇ ਉਸ ਸਥਾਨ ਤੇ ਆਏ, ਘਰਾਂ ਵਿੱਚ ਆ ਕੇ ਆਪਣੇ ਪਿੰਡਾਂ 'ਚ ਆਏ। ਪਿੰਡਾਂ 'ਚ ਆ ਕੇ ਆਪਣੀਆਂ ਇਸਤਰੀਆਂ ਘਰ ਵਾਲੀਆਂ ਨੂੰ ਕਹਿਣ ਲੱਗੇ, ਸਾਰੀ ਵਾਰਤਾ ਸੁਣਾਈ ਭਈ ਇਸ ਇਸ ਤਰੀਕੇ ਭੁੱਖੇ ਨਹੀਂ ਰਿਹਾ ਗਿਆ ਤੇ ਅਸੀਂ ਆ ਗਏ ਹਾਂ। ਤੇ ਜਦੋਂ ਘਰ ਵਾਲੀਆਂ ਨੂੰ ਪਤਾ ਲੱਗਿਆ ਨਾ ਪਿਆਰੀ ਸਾਧ ਸੰਗਤ ਜੀ, ਤੇ ਬਹੁਤ ਨਾਰਾਜ਼ ਹੋਈਆਂ, ਉਹ ਬਹੁਤ ਗੁੱਸੇ ਹੋਈਆਂ ਤੇ ਆਪਣੀਆਂ ਚੂੜੀਆਂ ਲਾਹ ਕੇ ਤੇ ਕਹਿੰਦੀਆਂ, ਆਹ ਲਓ, ਆਹ ਚੂੜੀਆਂ ਤੁਸੀਂ ਪਾ ਲਓ, ਸਾਡੇ ਗੁਰੂ ਨੂੰ ਤੁਸੀਂ ਇਕੱਲਿਆਂ ਛੱਡ ਕੇ ਆ ਗਏ ਆ, ਤੁਹਾਨੂੰ ਸ਼ਰਮ ਨਹੀਂ ਆਈ? ਬਹੁਤ ਬੁਰਾ ਭਲਾ ਆਖਿਆ। ਪਿਆਰੀ ਸਾਧ ਸੰਗਤ ਜੀ, ਨੀਵੀਆਂ ਪਾ ਕੇ ਖੜ੍ਹੇ ਹੋਣ, ਉਹਨਾਂ ਦੇ ਸਾਹਮਣੇ ਅੱਖ ਨਹੀਂ ਚੱਕ ਸਕਦਾ। ਹੁਣ ਕਰਨ ਤੇ ਕਰਨ ਵੀ ਕੀ? ਚੂੜੀਆਂ ਲਾਹ ਕੇ ਬੀਬੀ ਭਾਗੋ ਦੀ ਕਮਾਨ ਵਿੱਚ ਘੋੜਿਆਂ ਤੇ ਸਵਾਰ ਹੋ ਕੇ ਬੀਬੀਆਂ ਚੱਲ ਪਈਆਂ ਗੁਰੂ ਗੁਰੂ ਵੱਲ ਨੂੰ। ਤੇ ਹੁਣ ਸ਼ਰਮਿੰਦੇ ਹੋਏ ਉਹ ਵੀ ਘਰਾਂ 'ਚ ਕਿੱਦਾਂ ਪੈਣ, ਆਏ ਦੇ ਘਰ ਵਾਲੀਆਂ ਕੋਲ ਹੀ ਸੀ ਨਾ, ਘਰ ਆਏ ਸੀ, ਘਰ ਜਾਵਾਂਗੇ ਭਾਈ, ਸੁੱਖ ਆਰਾਮ ਕਰਾਂਗੇ, ਇੱਥੇ ਤੇ ਕੀ ਭੁੱਖੇ ਭਾਣੇ ਕਰਾਂਗੇ। ਤੇ ਉਹ ਹੁਣ ਘਰ ਵਾਲੀਆਂ ਘਰੋਂ ਨਿਕਲ ਚ ਚੁੱਕੀਆਂ। ਮਲਕ ਭਾਗੋ ਮਾ ਬੀਬੀ ਭਾਗੋ ਜੀ ਉਹਨਾਂ ਦੀ ਕਮਾਨ ਹੇਠ ਘੋੜਿਆਂ ਤੇ ਸਵਾਰ ਹੋਈਆਂ, ਸ਼ਸਤਰਧਾਰੀ ਹੋ ਕੇ ਨਿਕਲ ਪਏ। ਉਹ ਹੁਣ ਕੀ ਕਰਨ ਇਕੱਲੇ, ਪਛਤਾਵਾ ਬੜਾ, ਕੀ ਕਰੀਏ ਹੁਣ। ਤੇ ਬੇਨਤੀਆਂ ਕਰਦੇ ਹੈ, ਮਹਾਰਾਜ ਸਾਨੂੰ ਬਖਸ਼ ਦਿਓ, ਬਖਸ਼ ਦਿਓ। ਉੱਧਰੋਂ ਮਾਇਆ ਗੁਰੂ ਮਹਾਰਾਜ ਆਪਣਾ ਪੈਂਡਾ ਤੈਅ ਕਰਦੇ ਹੋਏ, ਦੁਸ਼ਮਣਾਂ ਨਾਲ ਜੂਝਦੇ ਹੋਏ ਛੱਡਣਾ ਪਿਆ ਕਿਲ੍ਹਾ। ਗਊਆਂ ਦੀਆਂ, ਗਊ ਮਾਸ ਦੀਆਂ ਕਸਮਾਂ ਖਾਧੀਆਂ ਗਊਆਂ ਦੀਆਂ, ਆਟੇ ਦੀ ਗਊ ਬਣਾ ਕੇ ਮਹਾਰਾਜ ਕੋਲ ਲੈ ਗਏ। ਮਹਾਰਾਜ ਸਾਨੂੰ ਕਸਮ ਹੈ, ਤੁਸੀਂ ਇਹ ਕਿਲ੍ਹਾ ਛੱਡ ਜਾਓ, ਸੁੱਖ ਸ਼ਾਂਤੀ ਰਹੇਗੀ, ਲੜਾਈ ਝਗੜਾ ਖਤਮ ਹੋ ਜਾਏਗਾ, ਤੇ ਜੇ ਤੁਸੀਂ ਇਹ ਕਿਲ੍ਹਾ ਛੱਡ ਦਿਓ, ਬੇਨਤੀ ਆ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਕੁਛ ਨਹੀਂ ਕਵਾ ਕੁਛ ਨਹੀਂ ਹੋਏਗਾ, ਬਾਹਰ ਕੋਈ ਲੜਾਈ ਝਗੜੇ ਤੋਂ ਬਗੈਰ ਹੀ ਆਪਾਂ ਇਹ ਕਰਮ ਕਰ ਲਈਏ। ਝੂਠੀਆਂ ਕਸਮਾਂ ਖਾਧੀਆਂ। ਗੁਰੂ ਮਹਾਰਾਜ ਨੇ ਜਦੋਂ ਕਿਲ੍ਹਾ ਛੱਡਿਆ, ਪਿੱਛੋਂ ਔਰੰਗਜ਼ੇਬ ਦੀ ਫੌਜ, ਬਾਈ ਧਾਰ ਰਾਜਿਆਂ ਦੀਆਂ ਫੌਜਾਂ, ਦੇਖ ਲਓ ਇਹ ਅਕਿਰਤ ਘਣ ਲੋਕ ਹਨ। ਇਹਨਾਂ ਨੂੰ ਛੇਵੇਂ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਵਾ ਕੇ ਲਿਆਏ ਸੀ। ਇਹ ਇੱਦਾਂ ਦੇ ਅਹਿਸਾਨ ਫਰਮੋਸ਼ ਲੋਕ ਹਨ।
ਇਹ ਕਹਿੰਦੇ ਨੇ ਕਿ ਖਾਲਸਾ ਕੌਮ ਸਾਡੀ ਹਿਫਾਜ਼ਤ ਲਈ ਬਣੀ ਹੈ। ਇਹ ਕਾਇਰਾਂ ਨੂੰ ਇਹ ਨਹੀਂ ਪਤਾ, ਇਹ ਕਾਇਰ ਲੋਕ ਹਨ। ਪਿਆਰੀ ਸਾਧ ਸੰਗਤ ਜੀ, ਇਹ ਕਹਿੰਦੇ ਇਹ ਹਿੰਦੂ ਵੀ ਹੈ ਨਹੀਂ, ਇਹ ਮੁਸਲਮਾਨ ਵੀ ਹੈ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ, ਇਹ ਇੱਦਾਂ ਦੀ ਕੌਮ ਹੈ। ਇਹਨਾਂ ਨੇ ਸਾਡੇ ਗੁਰੂ ਜੀ ਗੁਰੂ ਪਾਤਸ਼ਾਹ ਦੇ ਨਾਲ ਧੋਖਾ ਕਮਾਇਆ ਸੀ। ਮਹਾਰਾਜ ਨੇ ਕਿਲ੍ਹਾ ਛੱਡਿਆ, ਪਿੱਛੋਂ ਫੌਜਾਂ ਆ ਗਈਆਂ, ਆ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਮਹਾਰਾਜ ਦੇ ਨਾਲ ਜੰਗ ਹੋਈ। ਬਹੁਤ ਭਿਆਨਕ ਜੰਗਾਂ ਲੜਦੇ ਹੋਏ ਮਹਾਰਾਜ ਇੱਧਰ ਖਿਦਰਾਣੇ ਦੀ ਢਾਬ ਤੱਕ ਆ ਗਏ। ਖਿਦਰਾਣੇ ਦੀ ਢਾਬ ਵੱਲ ਜਦੋਂ ਆ ਰਹੇ ਗੁਰੂ ਮਹਾਰਾਜ, ਤੇ ਉੱਧਰੋਂ ਚਾਲੀ ਆ ਕੇ ਮਹਾਰਾਜ ਜੀ ਨੇ ਸਿੰਘਾਂ ਸਮੇਤ ਉੱਥੇ ਖਿਦਰਾਣੇ ਦੀ ਢਾਬ ਤੋਂ ਇੱਕ ਉਹ ਇੱਕ ਐਸਾ ਸਥਾਨ ਸੀ ਜਿੱਥੇ ਕਿ ਮੈਦਾਨੇ ਜੰਗ ਜਿੱਥੇ ਹੋਵੇ ਉੱਥੇ ਭਾਈ ਪਾਣੀ ਧਾਣੀ ਦੀ ਵੀ ਲੋੜ ਪੈਂਦੀ ਹੈ, ਬਗੈਰ ਪਾਣੀ ਤੋਂ ਇਹ ਨਹੀਂ ਲੜ ਸਕਦਾ। ਅਤੇ ਉੱਥੇ ਲਾਗੇ ਪਾਣੀ ਦਾ ਪ੍ਰਬੰਧ ਸੀ। ਪਿਆਰੀ ਸਾਧ ਸੰਗਤ ਜੀ, ਉਸ ਸਥਾਨ 'ਤੇ ਮਹਾਰਾਜ ਨੇ ਜਾ ਕੇ ਡੇਰੇ ਲਾਏ, ਸੂਹੀਆਂ ਨੇ ਸੂਹ ਲਾਈ। ਗੁਰੂ ਮਹਾਰਾਜ ਜਦੋਂ ਬ- ਆਪਣੇ ਸਿੰਘਾਂ ਨੇ ਇਸ਼ਨਾਨ ਕੀਤੇ, ਵੱਡੇ ਵੱਡੇ ਕਛਹਿਰੇ ਪਹਿਨਦੇ ਹੁੰਦੇ ਸੀ ਉਦੋਂ, ਹੁਣ ਤਾਂ ਕਛਹਿਰੀਆਂ ਹੀ ਪੈਂਦੇ ਨੇ, ਪਰ ਉਸ ਟਾਈਮ ਦੇ ਉੱਤੇ ਵੱਡੇ ਵੱਡੇ ਕਛਹਿਰੇ ਪਾਉਂਦੇ ਸੀਗੇ, ਚੋਲਾ ਤੇ ਕਛਹਿਰਾ। ਉਹ ਉੱਤੇ ਤਾਰਾਂ ਲਾ ਕੇ, ਰੱਸੀਆਂ ਲਾ ਕੇ ਉਹਨਾਂ ਨੇ ਕਛਹਿਰੇ ਸੁੱਕਣੇ ਪਾਏ ਹੋਏ ਸਨ ਅਤੇ ਬਹੁਤ ਤਾਦਾਦ ਵਿੱਚ ਲੱਗ ਰਹੇ ਸਨ ਉਹ। ਅਤੇ ਸੂਹੀਆ ਜਦੋਂ ਸੂਹ ਲੈਣ ਆਇਆ ਤੇ ਦੇਖਦਾ ਭਾਈ ਗੁਰੂ ਸਾਹਿਬ ਦੇ ਨਾਲ ਤੇ ਬਹੁਤ ਫੌਜਾਂ ਨੇ ਭਾਈ, ਇੱਥੇ ਤਾਂ ਜੰਗ ਲੜਨੀ ਬੜੀ ਔਖੀ ਹੈ। ਉਦੋਂ ਕਹਿੰਦੇ ਸੀ ਗੁਰੂ ਨਾਲ ਕੁਛ ਵੀ ਨਹੀਂ ਹੈਗੀ, ਕੋਈ ਸਿੰਘ ਹੀ ਹੈ ਨਹੀਂ, ਗੁਰੂ ਤੇ ਇੱਦਾਂ ਹੈ, ਗੁਰੂ ਇੱਦਾਂ ਹੈ। ਅਤੇ ਭਾਈ ਇੱਥੇ ਤਾਂ ਆਹ ਦੇਖ ਲਓ ਬਸਤਰੇ ਬਸਤਰ ਟੰਗੇ ਨੇ ਫੌਜਾਂ ਦੇ ਉਹਦੀਆਂ ਦੇ। ਸੋ ਪਿਆਰੀ ਸਾਧ ਸੰਗਤ ਜੀ, ਉੱਧਰੋਂ ਸ਼ਾਹੀ ਫੌਜਾਂ ਦਾ ਵੱਡੀ ਮਾਤਰਾ ਵਿੱਚ ਚੜ੍ਹਾਈ ਕਰਦਿਆਂ ਹੋਈਆਂ ਆ ਰਹੀਆਂ ਤੇ ਮਹਾਰਾਜ ਨੇ ਖਿਦਰਾਣੇ ਦੀ ਢਾਬ ਦੇ ਉੱਤੇ ਆਪਣਾ ਬਣਾਇਆ ਹੋਇਆ ਹੈ ਜਗ੍ਹਾ ਜਿੱਥੇ ਬੈਠ ਕੇ ਮੈਦਾਨੇ ਜੰਗ ਵਿੱਚ ਜੂਝਣਾ ਸੀ। ਅਤੇ ਉੱਧਰੋਂ ਜਿਹੜੇ ਚਾਲੀ ਸਿੰਘ ਬੇਦਾਵਾ ਲਿਖ ਕੇ ਦੇ ਕੇ ਆਏ ਸੀ ਨਾ ਪਿਆਰੀ ਸਾਧ ਸੰਗਤ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਉੱਧਰ ਮਾਲਕ ਮ- ਮਾਈ ਭਾਗੋ ਜੰਗ ਦੇ ਵਿੱਚ ਮੈਦਾਨ ਦੇ ਅੰਦਰ ਡ- ਦੁਸ਼ਮਣ ਦੇ ਲਾਹੂ ਲਾਹੀ ਜਾਂਦੀ ਹੈ। ਉੱਧਰੋਂ ਚਾਲੀ ਸਿੰਘਾਂ ਨੇ ਵੀ ਸ਼ਸਤਰ ਬਸਤਰ ਤਿਆਰ ਕਰਕੇ ਤੇ ਉਹ ਵੀ ਮੈਦਾਨੇ ਜੰਗ ਵਿੱਚ ਆ ਚੁ ਆ ਗਏ। ਖਿਦਰਾਣੇ ਦੀ ਢਾਬ ਤੋਂ ਜਦੋਂ ਮਹਾਰਾਜ ਜੀ ਨੇ ਦੇਖਿਆ ਵੀ ਮਹਾਂ ਸਿੰਘ ਦੀ ਕਮਾਨ ਵਿੱਚ ਜੋ ਸਿੰਘ ਗਏ ਸਨ ਨਾ, ਉਹ ਪਿਆਰਿਓ, ਉਹ ਮੈਦਾਨੇ ਜੰਗ ਵਿੱਚ ਹੁਣ ਜੂਝਣ ਲਈ ਤਿਆਰ ਬਰ ਤਿਆਰ ਆ ਗਏ ਹਨ। ਤੇ ਉਹ ਬੜੀ ਜੰਗ ਲੜੀ ਜੀ, ਬਹੁਤ ਤਕੜੀ ਜੰਗ ਲੜੀ ਚਾਲੀਆਂ ਮੁਕਤ ਚਾਲੀਆਂ ਨੇ ਆ ਕੇ, ਚਾਲੀ ਸਿੰਘਾਂ ਨੇ। ਤੇ ਮਹਾਰਾਜ ਨੂੰ ਜਿਹੜਾ ਬਦਾਵਾ ਲਿਖ ਕੇ ਆਏ ਸੀ ਨਾ, ਉਹ ਮਹਾਰਾਜ ਆਪਣੇ ਨਾ ਕਮਰ ਕੱਸੇ ਦੇ ਵਿੱਚ ਬਹੁਤ ਹੀ ਸੰਭਾਲ ਕੇ ਰੱਖਿਆ ਹੋਇਆ ਸੀ। ਜੇ ਉਹ ਨਾ ਸੰਭਾਲਿਆ ਹੁੰਦਾ ਨਾ, ਤੇ ਨਾ ਅੱਜ ਕਿਸੇ ਨੇ ਸਿੱਖ ਹੋਣਾ ਸੀ ਤੇ ਨਾ ਗੁਰੂ ਦਾ ਨਾਮ ਲੈਣ ਵਾਲਾ ਕੋਈ ਹੋਣਾ ਸੀ। ਇਸ ਤਰ੍ਹਾਂ ਦਾ ਕੁਛ ਲਿਖ ਕੇ ਦੇ ਕੇ ਆ ਗਏ ਸੀ ਉੱਥੇ, ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਇਹ ਬਦਾਵਾ ਲਿਖ ਕੇ ਚਾਲੀ ਸਿੰਘ ਸਾਈਨ ਕਰਕੇ ਜਿਹੜਾ ਦਿਆ ਸੀ, ਮਹਾਰਾਜ ਨੇ ਉਹ ਲੈ ਕੇ ਕਮਰ ਕੱਸੇ ਦੇ ਵਿੱਚ ਲਬੇੜ ਲਿਆ। ਕਹਿੰਦਾ ਇਹ ਜਾਓ। ਜਿਸ ਲਈ ਮੈਦਾਨੇ ਜੰਗ ਵਿੱਚ ਆ ਗਏ ਤੇ ਦੁਸ਼ਮਣਾਂ ਦੇ ਲਾਹੂ ਲਾਹੇ ਆ ਨਾ ਉਹਨਾਂ ਨੇ, ਕੋਈ ਦਸ ਹਜ਼ਾਰੀ, ਕੋਈ ਪੰਜ ਹਜ਼ਾਰੀ, ਕੋਈ ਚਾਰ ਹਜ਼ਾਰੀ, ਕੋਈ ਦਸ ਹਜ਼ਾਰੀ, ਇਸ ਤਰ੍ਹਾਂ ਕਰਕੇ ਦੁਸ਼ਮਣਾਂ ਦੇ ਲਾਹੂ ਲਏ। ਤੇ ਮਹਾਰਾਜ ਤੇ ਇੱਕ ਫਤਿਹ ਦਾ ਤੀਰ ਛੱਡਦੇ ਹੁੰਦੇ ਸੀ, ਜ਼ਿਆਦਾ ਨਹੀਂ ਸੀ। ਉਹਨੇ ਜਦੋਂ ਆਖਰੀ ਤੀਰ ਜਿਹੜਾ ਉਹਨਾਂ ਦਾ ਫਤਿਹ ਦਾ ਹੁੰਦਾ ਸੀ, ਉਸ ਵੇਲੇ ਜੰਗ ਫਤਿਹ ਹੋ ਜਾਂਦਾ ਸੀ। ਤੇ ਜਿਸ ਵੇਲੇ ਚਾਲੀ ਸਿੰਘ ਸ਼ਹੀਦ ਹੋ ਗਏ, ਸ਼ਹੀ ਉੱਥੇ ਸ਼ਹੀਦ ਹੋ ਗਏ, ਤੇ ਮਹਾਂ ਸਿੰਘ ਹਜੇ ਸਹਿਕਦਾ ਪਿਆ ਸੀ, ਮਿਰਤੂ ਨਹੀਂ ਸੀ ਹੋ ਰਹੀ। ਤੇ ਹੁਣ ਸੱਚਖੰਡ ਪਲਾਇਨ ਕਰਨਾ ਸੀ, ਕਿੱਦਾਂ ਕਰੇ ਭਾਈ, ਗੁਰੂ ਤੋਂ ਤਾਂ ਬੇਮੁਖ ਹੋਇਆ ਸੀ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰ ਸ਼ਬਦ ਸੁਣਾਏ। ਤੇ ਉਹ ਪਿਆਰੀ ਸਾਧ ਸੰਗਤ ਜੀ, ਹੁਣ ਸੱਚਖੰਡ ਵਿੱਚ ਤੇ ਦਰਵਾਜ਼ੇ ਬੰਦ ਹੋ ਗਏ, ਕਿਉਂਕਿ ਗੁਰੂ ਤੋਂ ਬੇਮੁਖ ਹੋ ਕੇ ਗਿਆ ਨਾ। ਤੇ ਮਹਾਰਾਜ ਜੰਗ ਦੀ ਸਮਾਪਤੀ ਤੋਂ ਬਾਅਦ ਜਿਹੜੇ ਆਏ ਮਹਾਂ ਸਿੰਘ ਦੇ ਕੋਲ, ਆਪਣੇ ਕਿਸੇ ਕਿਸੇ ਦੇ ਮੂੰਹ ਤੇ ਹੱਥ ਫੇਰਦੇ ਨੇ, ਆ ਮੇਰਾ ਸਿੰਘ ਪੰਜ ਹਜ਼ਾਰੀ, ਫਿਰ ਹੱਥ ਫੇਰਦੇ ਆ ਮੇਰਾ ਦਸ ਹਜ਼ਾਰੀ, ਇੱਦਾਂ ਖਿਤਾਬ ਦਿੰਦੇ ਆਉਂਦੇ ਨੇ। ਤੇ ਜਿਸ ਵੇਲੇ ਮਹਾਂ ਸਿੰਘ ਦੇ ਕੋਲ ਆਇਆ, ਮਹਾਂ ਸਿੰਘ ਸਹਿਕ ਰਿਹਾ ਸੀ ਤੇ ਕਹਿੰਦੇ, ਮਹਾਂ ਸਿੰਘ, ਅਸੀਂ ਬਹੁਤ ਪ੍ਰਸੰਨ ਹੋਏ ਹਾਂ, ਤੁਸੀਂ ਜੋ ਮੈਦਾਨੇ ਜੰਗ ਦੇ ਵਿੱਚ ਆਪਣੇ ਜੌਹਰ ਦਿਖਾਏ, ਜੰਗ ਲੜੀ, ਫਤਿਹ ਕੀਤੀ ਹੈ ਨਾ, ਤੇ ਮੰਗ ਕੀ ਮੰਗਦਾ ਹੈ?
ਕਹਿੰਦਾ, ਮਹਾਰਾਜ, ਇੱਕ ਬੇਨਤੀ ਹੈ ਮੇਰੀ। ਕਹਿੰਦੇ, ਦੱਸ। ਕਹਿੰਦੇ, ਕੀ ਬੇਨਤੀ ਹੈ? ਮਹਾਰਾਜ, ਸੱਚਖੰਡ ਵਿੱਚ ਨਾ ਜਗ੍ਹਾ ਨਹੀਂ ਮਿਲ ਰਹੀ, ਸੱਚਖੰਡ ਦੇ ਦਰਵਾਜ਼ੇ ਨਹੀਂ ਖੁੱਲ੍ਹ ਰਹੇ, ਕਿਉਂਕਿ ਅਸੀਂ ਬਹੁਤ ਵੱਡੀ ਗਲਤੀ ਕਰਕੇ ਕਰ ਗਏ ਸੀ। ਕਿਹੜੀ ਗਲਤੀ ਕੀਤੀ ਹੈ ਮਹਾਂ ਸਿੰਘਾ ਤੂੰ? ਤੂੰ ਤਾਂ ਬਹੁਤ ਵੱਡਾ ਕੰਮ ਕੀਤਾ ਹੈ। ਕਹਿੰਦਾ, ਨਹੀਂ ਮਹਾਰਾਜ, ਬਹੁਤ ਵੱਡਾ ਵੀ ਹੋਵੇ, ਕਿੰਨਾ ਵੀ ਹੋ ਜਾਏ, ਪਰ ਇੱਕ ਜਿਹੜੀ ਗਲਤੀ ਕੀਤੀ ਹੈ ਨਾ, ਉਹ ਤੋਂ ਬਗੈਰ, ਉਹਨੂੰ ਮਾਫੀ ਤੋਂ ਬਗੈਰ ਅਸੀਂ ਉੱਥੇ ਅੰਦਰ ਨਹੀਂ ਜਾ ਸਕਦੇ ਸੱਚਖੰਡ ਦੇ। ਕੀ ਹੋਇਆ ਮਹਾਰਾਜ, ਦੱਸ ਮਹਾਸਿੰਘਾ, ਕੀ ਹੋਇਆ ਹੈ? ਮਹਾਰਾਜ, ਮੇਰੀ ਬੇਨਤੀ ਪ੍ਰਵਾਨ ਕਰ ਲਈਓ, ਹੱਥ ਜੋੜ ਕੇ ਬੇਨਤੀ ਕਰਦਾ, ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਮੈਂ ਦੋਨੋਂ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਕਰਦਾ ਸਤਿਗੁਰੂ, ਜੋ ਮੈਂ ਬਦਾਵਾ ਲਿਖਿਆ ਸੀ, ਮੇਰੇ ਬਦਾਵੇ ਨੂੰ ਪਾੜ ਦਿਓ ਤੇ ਸਾਨੂੰ ਮਾਫ ਕਰ ਦਿਓ। ਸੱਚੇ ਪਾਤਸ਼ਾਹ, ਫਿਰ ਸਾਨੂੰ ਦਰਗਹਿ 'ਚ ਜਗ੍ਹਾ ਮਿਲਣੀ ਹੈ, ਫਿਰ ਤੁਸੀਂ ਸਾਡੀ ਉੱਥੇ ਵਕਾਲਤ ਕਰ ਸਕਦੇ ਹੋ। ਹਰ ਦਰਗਹਿ ਕਾ ਬੈਸੀਠ, ਬੈਸੀਠ ਦਾ ਭਾਵ ਹੁੰਦਾ ਵਕੀਲ ਭਾਈ, ਦਰਗਹਿ ਦਾ ਵਕੀਲ ਤੁਸੀਂ ਹੋ ਸਾਡੇ, ਤੇ ਤੁਸੀਂ ਸਾਨੂੰ ਉੱਥੇ ਸਥਾਨ ਦਵਾ ਸਕਦੇ ਹੋ। ਮਹਾਰਾਜ, ਕਿਰਪਾ ਕਰਕੇ ਬਦਾਵਾ ਫਾੜ ਦਿਓ। ਮਹਾਰਾਜ ਨੇ ਮਹਾਂ ਸਿੰਘ ਦੇ ਚਿਹਰੇ ਤੇ ਹੱਥ ਫੇਰਿਆ, ਆਸ਼ੀਰਵਾਦ ਦਿੱਤਾ ਹੈ। ਮਹਾਂ ਸਿੰਘਾ, ਕਹਿੰਦੇ, ਸਾਨੂੰ ਪਤਾ ਸੀ ਭਾਈ, ਇੱਕ ਦਿਨ ਐਸਾ ਆਉਣਾ, ਅਸੀਂ ਤੇਰੇ ਉਸ ਪਿਆਰੀ ਚਿੱਠੀ ਜਿਹੜੀ ਤੂੰ ਲਿਖ ਕੇ ਆਇਆ ਸੀ, ਬਦਾਵਾ ਲਿਖ ਕੇ ਸੰਭਾਲ ਕੇ ਰੱਖਿਆ ਹੋਇਆ ਹੈ। ਕਹਿੰਦੇ, ਟੂਟੀ ਗੰਢਨ ਹਾਰ ਗੋਪਾਲ, ਟੁੱਟੀਆਂ ਗੰਢਾਂ, ਟੁੱਟੀ ਗੰਢੀ ਗਈ ਉੱਦਣ, ਤੇ ਮਹਾਂ ਸਿੰਘ ਦਾ ਬਦਾਵਾ ਕੱਢ ਕੇ ਮਹਾਰਾਜ ਨੇ ਉਹਦੇ ਸਾਹਮਣੇ ਪਾੜ ਦਿੱਤਾ। ਲੈ ਮਹਾਂ ਸਿੰਘਾ, ਹੁਣ ਤੈਨੂੰ ਕੋਈ ਰੁਕਾਵਟ ਨਹੀਂ ਹੈ। ਤੇ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੋਈ ਤੇ ਉੱਥੇ ਅੱਜ ਕਹਿੰਦੇ ਚਾਲੀਆਂ ਦੀ ਮੁਕਤੀ ਹੋਈ, ਜਿਨ੍ਹਾਂ ਚਾਲੀ ਸਿੰਘਾਂ ਨੂੰ ਦਰਗਾਹ ਵਿੱਚ ਪ੍ਰਾਪਤ ਨਹੀਂ ਸੀ ਹੋ ਰਹੀ ਸੀ ਜਗ੍ਹਾ ਸੱਚਖੰਡ ਦੇ ਵਿੱਚ, ਤੇ ਗੁਰੂ ਮਹਾਰਾਜ ਨੇ ਜਦੋਂ ਬਦਾਵਾ ਫੜਿਆ ਤੇ ਚਾਲੀਆਂ ਦੀ ਮੁਕਤੀ ਹੋਈ। ਉਹਨੂੰ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਚਾਲੀ ਮੁਕਤੇ ਮੁਕਤਸਰ ਸਾਹਿਬ। ਅੱਜ ਉੱਥੇ ਗੁਰਦੁਆਰਾ ਬਹੁਤ ਵੱਡਾ ਗੁਰਦੁਆਰਾ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੇ ਦਰਸ਼ਨ ਕੀਤੇ ਭਾਗਾਂ ਵਾਲੇ ਹੋ, ਜਿਹਨੇ ਨਹੀਂ ਕੀਤੇ ਜ਼ਰੂਰ ਕਰੋ। ਸੋ ਉਹ ਚਾਲੀ ਮੁਕਤਿਆਂ ਦਾ ਸਥਾਨ ਹੈ, ਗੁਰੂ ਦੀ ਅਪਾਰ ਬਖਸ਼ਿਸ਼ ਹੋਈ ਆ ਉੱਥੇ ਦਸਮ ਪਿਤਾ ਜੀ ਦੀ। ਸੋ ਇਹ ਸੀ ਭਾਈ ਮਾਤਾ ਭਾਗੋ ਦੇ ਬਹੁਤ ਵੱਡੀ ਜੰਗ ਲੜੀ ਉੱਥੇ। ਤੇ ਫਿਰ ਅਗਲਾ ਇਤਿਹਾਸ ਫਿਰ ਸੁਣਾਵਾਂਗੇ। ਚਾਲੀ ਮੁਕਤਿਆਂ ਦਾ ਸੀ ਦਿਨ ਕੱਲ੍ਹ ਰੋਜ਼ ਕੱਲ੍ਹ ਰੋਜ਼ ਮਨਾਇਆ ਗਿਆ, ਤੇ ਇਸ ਕਰਕੇ ਅੱਜ ਚਾਲੀ ਮੁਕਤਿਆਂ ਦੀ ਗੱਲ ਕਰਨੀ ਸੀ। ਸੋ ਪਿਆਰੀ ਸਾਧ ਸੰਗਤ, ਸੋ ਆਓ ਗੁਰੂ ਨਾਲ ਜੁੜੀਏ, ਸਬਸਕ੍ਰਾਈਬ ਕਰੀਏ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬੇਨਤੀ ਪ੍ਰਵਾਨ ਕਰਨੀ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।